ਸਤਿ ਸ਼੍ਰੀ ਅਕਾਲ ਜੀ, ਬਹੁਤ ਸਾਰਾ ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਦੇ ਉੱਤੇ। ਤੇ ਅੱਜ ਦੀ ਵੀਡੀਓ ਜਿਹੜੀ ਆ ਇਹ ਆਉਣ ਲੱਗੀ ਆ ਟੂਰ ਵਾਸਤੇ। ਮੈਂ ਤੇ ਮੇਰਾ ਫਰੈਂਡ ਪਿੰਡੋਂ ਅਸੀਂ ਚੱਲੇ ਆ ਇੱਕ ਛੋਟੇ ਜਿਹੇ ਕੰਟਰੀ ਦੇ ਘੁੰਮਣ ਵਾਸਤੇ, ਟੂਰ ਲਾਉਣ ਵਾਸਤੇ। ਬੈਗ ਬੁੱਕ ਰੈਡੀ ਆ ਸਾਡੇ, ਅਰਲੀ ਮਾਰਨਿੰਗ ਉੱਠ ਕੇ ਰੈਡੀ ਹੋ ਗਏ ਆ ਤੇ ਫਲਾਈਟ ਜਿਹੜੀ ਆ ਨੌ ਵਜੇ ਆ ਤੇ ਹੁਣ ਛੇ ਵੱਜ ਗਏ ਆ ਤੇ ਇੱਥੋਂ ਹੁਣੇ ਖਿੱਚਾਂਗੇ ਤਿਆਰੀ। ਬੈਗ ਮੇਰੇ ਰੈਡੀ ਆ, ਸਮਾਨ ਮੇਰਾ ਰੈਡੀ ਆ ਤੇ ਇਹ ਕੰਟਰੀ ਕਿਹੜਾ ਆ ਉਹ ਵੇਖਣ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ। ਇਸੇ ਵੀਡੀਓ ਦੇ ਵਿੱਚ ਹੀ ਤੁਹਾਨੂੰ ਪਤਾ ਲੱਗ ਜਾਣਾ ਲਾਸਟ ਤੇ ਜਾ ਕੇ ਕਿ ਉਹ ਕਿਹੜਾ ਕੰਟਰੀ ਹੈ ਤੇ ਕਿੱਥੇ ਅਸੀਂ ਪਹੁੰਚਣ ਲੱਗੇ ਆ। ਬਾਕੀ ਸ਼ੁਰੂ ਕਰਦੇ ਹਾਂ ਵੀਡੀਓ, ਦਿਖਾਉਣਾ ਤੁਹਾਨੂੰ ਮੈਂ ਰਸਤੇ ਦੀ ਸਾਰੀ ਤੇ ਕਿਵੇਂ ਪਹੁੰਚਦੇ ਆ ਉੱਥੇ ਤੇ ਕਿਵੇਂ ਕਿਵੇਂ ਰਹਿੰਦਾ ਹੈ ਰਸਤੇ ਦਾ ਸਫ਼ਰ ਉਹ ਸਾਰਾ। ਤੇ ਆਉਣ ਵਾਲੇ ਸੱਤ ਅੱਠ ਦਿਨ ਤੁਸੀਂ ਸਾਡੇ ਨਾਲ ਜੁੜੇ ਰਹੋ, ਬਹੁਤ ਸੋਹਣੀਆਂ ਸੋਹਣੀਆਂ ਵੀਡੀਓ ਆਉਣਗੀਆਂ ਤੇ ਸੋਹਣੇ ਸੋਹਣੇ ਕੰਟਰੀ ਤੁਹਾਨੂੰ ਘੁਮਾਊਂਗਾ। ਤੇ ਆਜੋ ਮਿਲਦੇ ਆ ਵੀਡੀਓ ਦੇ ਵਿੱਚ, ਦਿਖਾਉਣਾ ਤੁਹਾਨੂੰ ਮੈਂ ਬਾਕੀ ਇੱਥੋਂ ਸਟਾਰਟਿੰਗ ਤੋਂ ਲੈ ਕੇ ਤੇ ਪਹੁੰਚਣ ਤੱਕ ਦੀ ਸਾਰੀ ਡਿਟੇਲ ਇਸੇ ਵੀਡੀਓ ਦੇ ਵਿੱਚ। ਇੱਕ ਹੋਰ ਚੀਜ਼, ਲਓ ਜੀ ਬੈਗ ਰੈਡੀ ਆ, ਇੱਕ ਆਪਣਾ ਇਹ ਬੈਗ ਆ ਗਿਆ ਤੇ ਇੱਕ ਆ ਗਿਆ ਹੈਂਡ ਬੈਗ ਤੇ ਇੱਧਰ ਟਿਕਟਾਂ ਸ਼ਿਕਟਾਂ ਵਾਲਾ ਆ ਪਿਆ ਆਪਣਾ। ਜੈਕਟ ਲੈ ਲਈਏ ਇੱਕ ਨਾਲ ਤੇ ਬਾਬਾ ਜੀ ਨੂੰ ਨਮਸਕਾਰ ਕਰ ਲਈ ਆ ਤੇ ਚੱਲੀਏ ਹੁਣ, ਲਈਏ ਪਾਈਏ ਚੱਲ ਤੇ ਰਵਾਨਗੀ। ਤੇ ਇਹ ਕੁਝ ਅਰਲੀ ਮਾਰਨਿੰਗ ਦਾ ਨਜ਼ਾਰਾ ਕੁਝ ਇਦਾਂ ਦਾ ਤੇ ਚਾਰ ਚੁਫੇਰੋਂ ਸਪੀਕਰਾਂ 'ਚੋਂ ਬਾਬਿਆਂ ਦੀਆਂ ਆਉਣ ਡੀਆਂ ਆਵਾਜ਼ਾਂ। ਤੇ ਇੱਧਰੋਂ ਨਮਸਕਾਰ ਕਰ ਦਈਏ ਆਪਾਂ ਜਾਂਦੇ ਜਾਂਦੇ ਆਪਣੇ ਕੰਮ ਨੂੰ ਵੀ, ਫੇਰ ਮਿਲਾਂਗੇ ਇੱਕ ਹਫ਼ਤੇ ਬਾਅਦ। ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਤੇ ਹੁਣ ਇੱਥੋਂ ਕਰਦੇ ਹਾਂ ਸ਼ੁਰੂ, ਫਿਰ ਪਹੁੰਚਦੇ ਹਾਂ ਏਅਰਪੋਰਟ ਤੇ। ਤੇ ਨਾਲ ਦਾ ਵੀ ਆ ਗਿਆ, ਉਹਨੇ ਬੈਗ ਬੂਗ ਗੱਡੀ 'ਚ ਸੈੱਟ ਕਰ ਲਿਆ ਤੇ ਮੈਂ ਕਿਹਾ ਮੈਂ ਓਨਾ ਚਿਰ ਮੱਥਾ ਟੇਕ ਲਵਾਂ ਤੇ ਉਹ ਮੇਰੇ ਤੋਂ ਪਹਿਲਾਂ ਟੇਕ ਗਿਆ। ਹੁਣ ਤਿਆਰੀ ਆ, ਪਹੁੰਚਦੇ ਹਾਂ, ਮਿਲਦੇ ਹਾਂ ਏਅਰਪੋਰਟ ਤੇ ਜਾ ਕੇ। ਲੈ ਸੋਨੂੰ ਏਅਰਪੋਰਟ ਤੇ ਪਹੁੰਚ ਗਏ ਆਪਾਂ ਹੁਣ ਤੇ ਤਿਆਰੀਆਂ ਫੁੱਲ ਨੇ ਹੈਂ, ਪੂਰੀਆਂ ਖਿੱਚ ਗਏ।
ਹਾਂ, ਪੂਰੀਆਂ ਪੂਰੀਆਂ ਤਿਆਰੀਆਂ ਆਪਣੀਆਂ ਜੀ।
ਉਹ ਗਿੱਲ ਸਾਹਿਬ ਦਾ ਮੁੰਡਾ ਮਿਲ ਪਿਆ ਆਪਾਂ ਨੂੰ ਇੱਥੇ ਤੇ ਉਹ ਆਂਦਾ ਬਹਿ ਜਾਓ ਵੀਰ ਜੀ, ਆਂਦਾ ਹੁਣੇ ਖੁੱਲਦਾ ਕਾਊਂਟਰ ਤੇ ਮੈਂ ਤੁਹਾਨੂੰ ਸੱਦਦਾ।
ਗਿੱਲ ਸਾਹਿਬ ਦਾ ਮੁੰਡਾ ਮਿਲ ਪਿਆ ਸੀ ਆਪਾਂ ਨੂੰ।
ਮੰਨ ਗਿਆ ਮੈਂ ਤੇਰੀ ਵਾਕਫੀ, ਫੈਨ ਹੋ ਗਿਆ ਮੈਂ ਤੇਰੀ ਵਾਕਫੀ ਦਾ। ਤੇਰੀ ਉਹ ਡਿਆ ਜਾ ਕੇ ਗੱਲਬਾਤ ਕਰਨ ਜਾਂਦਾ ਉਹਨਾਂ ਨਾਲ,
ਐਂ ਤਾਂ ਆਪਾਂ ਆਪਣਾ ਬੰਦਾ ਨਹੀਂ ਲੈ ਕੇ ਆਏ, ਸੁੱਤਾ ਹੀ ਛੱਡ ਆਏ ਉਹਨੂੰ।
ਉਹਦੀ ਡਿਊਟੀ ਲੇਟ ਆ ਨਾ। ਲੈ ਵੀ ਸੱਜਣਾ ਫਲਾਈਟ ਹੋ ਗਈ ਉਹ ਡਿਲੇ ਆਪਣੀ। ਹੁਣ ਟਾਈਮ ਕਿੰਨੇ ਵਜੇ ਦਾ ਹੋ ਗਿਆ ਹੁਣ?
ਆਹ ਹੁਣ ਗਿਆਰਾਂ ਤੀਹ ਦਾ ਹੋ ਗਿਆ।
ਆਈ ਸ਼ਾਬਾਸ਼, ਢਾਈ ਘੰਟੇ ਲੇਟ ਹੋ ਗਈ।
ਢਾਈ ਘੰਟੇ ਲੇਟ ਹੋ ਗਏ।
ਓ ਮਾਈ ਗॉड। ਸੇਮਾ ਆਉਣ ਲੱਗਾ ਪਿੰਡੋਂ, ਉਹਨੇ ਕਿਹਾ ਦੋ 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 ਪਰੌਂਠੇ ਲਵਾ ਲਿਆ।
ਹਾਂ, ਉਹਨੂੰ ਕਹਿੰਦੇ ਆਲੂ ਵਾਲੇ ਲਵਾ ਲਿਆ।
ਕਿਹੜੇ ਵੇਲੇ ਦਾ ਉੱਠਿਆ ਗੁਰੂਆ? ਮੈਂ ਚਾਰ ਵਜੇ ਦਾ ਉੱਠ ਕੇ ਤਿਆਰ ਹੋਇਆ।
ਨਹੀਂ, ਮੈਂ ਤੇ ਸਵਾ ਕੁ ਪੰਜ ਉੱਠਿਆ।
ਨਾ ਮੈਂ ਚਾਰ ਵਜੇ ਉੱਠ ਗਿਆ, ਧਿਆਨ ਹੀ ਬੜਾ ਸੀ ਭੱਜਣ ਚ, ਛੇਤੀ ਛੇਤੀ ਜਾਣ ਚ ਐਕਸਾਈਟਮੈਂਟ ਜ਼ਿਆਦਾ ਸੀ। ਸਾਰਾ ਏਅਰਪੋਰਟ ਭਰਿਆ ਪਿਆ। ਮੈਨੂੰ ਮੈਂ ਵੀਡੀਓ ਵੇਖਣਾ ਸਪਾਈਸ ਜੈਟ ਦੀ, ਅੱਗੇ ਵੀ ਕਿਸੇ ਨੇ ਪਾਈ, ਕਹਿੰਦਾ ਬਹੁਤ ਖਰਾਬ ਕਰਦੀ ਏਅਰਲਾਈਨ।
ਅੱਛਾ।
ਚਲੋ ਵੇਖਦੇ ਹੁਣ ਕੀ ਕਰਦੇ ਹੁਣ, ਸਾਢੇ ਗਿਆਰਾਂ ਵਜੇ ਦਾ ਟਾਈਮ ਹੈ, ਫਿਰ ਵੇਖਦੇ ਹੁਣ ਕੀ ਕਰਦੇ। ਇਹ ਭਰਾ ਸਾਡੇ ਪਿੰਡੋਂ ਨੇ ਤੇ ਇਹ ਸਾਡੀ ਕਰਨ ਡਏ ਹੁਣ ਵਿਚਾਰੇ ਸੇਵਾ। Thank you ਭਰਾ ਤੁਹਾਡਾ, ਧੰਨਵਾਦ। ਫਲਾਈਟ ਹੋ ਗਈ ਡਿਲੇ, ਨਹੀਂ ਤਾਂ ਇਸ ਵੇਲੇ ਉੱਡ ਜਾਣੀ ਸੀ। ਥੋੜੀ ਥੋੜੀ ਪਾ, ਆਪਣੇ ਜੋਗੀ ਪਾਓ ਨਾਲ ਹੀ।
ਕੋਈ ਨੀ,
Thank you ਵੀਰ ਤੁਹਾਡਾ।
ਜਿੰਨੀ ਤੁਸੀਂ ਪਾਤੀ ਤੁਹਾਡੇ ਹੱਥ ਨਹੀਂ ਜੇ ਬਚਣੀ।
ਨਹੀਂ, ਘੱਟ ਕਰੋ ਇਹ 'ਚੋਂ ਥੋੜੀ ਥੋੜੀ।
ਬੜੀ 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 ਬੜੀ।
ਹੁਣ ਧੁੱਪ ਚੜ ਗਈ ਪਿੱਛੇ, ਸੂਰਜ ਐਨ ਵਧੀਆ ਨਿਕਲ ਆਇਆ ਤੇ ਫਲਾਈਟ ਜਿਹੜੀ ਆ ਢਾਈ ਘੰਟੇ ਡਿਲੇ ਹੋ ਗਈ ਆ। ਹੁਣ ਕਾਊਂਟਰ ਖੁੱਲਾ ਆ ਤੇ ਹੁਣ ਸਾਨੂੰ ਬਿਠਾ ਕੇ ਗਏ, ਕਹਿੰਦੇ ਵੇਟ ਕਰੋ, ਅਸੀਂ ਆਉਂਦੇ, ਫੇਰ ਆਇਓ।
ਆ ਗਏ ਆ ਗਏ ਤੇ ਇੱਥੋਂ ਮੰਗਵਾਉਣਾ ਹੈ।
ਹੈਂ, ਪਿੰਡੋਂ ਰੋਟੀ ਵੀ ਮੰਗਾ ਲਈ ਅਸੀਂ। ਸਾਡੇ ਇੱਕ ਬੰਦੇ ਨੇ ਜੇ ਆਉਣਾ ਡਿਊਟੀ ਤੇ ਏਅਰਪੋਰਟ ਤੇ, ਅਸੀਂ ਉਹਨੂੰ ਫੋਨ ਕੀਤਾ, ਅਸੀਂ ਭਰਾਵਾ ਪਿੰਡੋਂ ਫੁਲਕੇ ਲੈ ਆ, ਇਹ ਤੇ ਸ਼ਾਮਾਂ ਪੈਣੀਆਂ ਜਾਪਦੀਆਂ। ਏਅਰਪੋਰਟ ਤੇ ਤਾਂ ਸਾਨੂੰ ਲੱਗੀਆਂ ਮੌਜਾਂ, ਨਾਲੇ ਆ ਗਈ ਪੜਨ ਵਾਲੀ ਅਖਬਾਰ, ਨਾਲ ਆ ਕੇ ਪਰੌਂਠੇ ਆਲੂ ਵਾਲੇ, ਨਾਲ ਆ ਗਈ ਘਰੋਂ ਚਾਹ। ਇਹ ਆਪਣਾ ਭਰਾ ਪਿੰਡੋਂ ਲੈ ਕੇ ਆਇਆ ਪਹਿਲਾਂ, ਆਪਣੇ ਭਰਾ ਪਿੰਡ ਵਾਲੇ ਜਿਹੜੇ ਸੀ ਉਹ ਇੱਥੋਂ ਚਾਹ ਵਿਚਾਰੇ ਲੈ ਕੇ ਆਏ ਕੰਟੀਨ ਚੋਂ। ਬਹੁਤ ਬਹੁਤ thanks ਇਹਨਾਂ ਦਾ ਸਾਰਿਆਂ ਦਾ। ਇਧਰੋਂ ਪਰੌਂਠਾ ਰੋਲ ਕੀਤਾ ਜਾ ਤੇ ਇਧਰੋਂ ਬੋਰਡਿੰਗ ਸ਼ੁਰੂ ਹੋ ਗਈ ਆ, ਉਹ ਸਾਰੇ ਜਣੇ ਬੋਰਡਿੰਗ 'ਚ ਪਹੁੰਚੇ ਆ। ਆ ਸਾਰੀਆਂ ਚੇਅਰ ਭਰੀਆਂ ਪਈਆਂ, ਸਾਰਾ ਫੁੱਲ ਸੀਗਾ, ਹੁਣ ਖਾਲੀ ਹੋ ਗਿਆ। ਹੁਣ ਅਸੀਂ ਵੀ ਜਾਂਦੇ ਆ। ਸਾਨੂੰ ਉਹਨਾਂ ਆਪ ਹੀ ਖਿਲਾਰ ਲਿਆ, ਕਹਿੰਦੇ ਰੁਕ ਜਾਓ ਤੁਸੀਂ। ਓਹ,
ਪਹਿਲਾਂ ਭੈਣ ਜਾ ਕੇ ਕਢਾ ਕੇ ਮੁੜ ਕੇ ਗਾਂਹ ਆਏ।
ਇਹ ਪਹੁੰਚ ਗਏ ਹੁਣ ਆਪਾਂ ਗੇਟ ਨੰਬਰ ਦੇ ਆਪਣੇ ਸੱਤ ਦੇ ਕੋਲ। ਫਲਾਈਟ ਲੇਟ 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 ਹੁੰਦੀ ਹੁੰਦੀ ਬਹੁਤ ਲੇਟ ਹੋ ਗਈ ਆ। ਹੁਣ ਟਾਈਮ ਘੱਟ ਤੋਂ ਘੱਟ ਵੀ ਤੇ ਅਜੇ ਵੀ ਦੋ ਢਾਈ ਘੰਟੇ ਹੋਰ ਵੇਟਿੰਗ ਆ। ਕਿੰਨਾ ਹੋ ਗਿਆ ਹੁਣ ਟਾਈਮ? ਸਾਢੇ ਦਸ ਹੋ ਗਏ, ਸਾਢੇ ਦਸ ਹੋ ਗਏ ਆ ਤੇ ਮੇਰੇ ਇੱਕ ਵਜੇ ਦੇ ਲਾਗੇ ਜਾ ਕੇ ਫਲਾਈਟ ਹੁਣ ਉੱਡਣੀ ਆ।
ਇੱਕ ਵਜੇ ਲਗਭਗ ਫਲਾਈਟ।
ਯਾਨੀ ਕਿ ਅੱਜ ਦਾ ਦਿਨ ਜਿਹੜਾ ਆ ਉਹ ਵੇਸਟ ਹੋ ਗਿਆ ਸਾਡਾ, ਨਹੀਂ ਤਾਂ ਅਸੀਂ ਇਸ ਵੇਲੇ ਨੂੰ ਦੁਬਈ ਪਹੁੰਚਣ ਵਾਲੇ ਹੋਣਾ ਸੀ, ਅੱਧ ਅੱਧ ਰਸਤੇ 'ਚ ਹੋਣਾ ਸੀ ਇਸ ਟਾਈਮ ਦੇ ਉੱਤੇ। ਟਾਈਮ ਹੋ ਚੱਲਿਆ ਬਾਰਾਂ ਦਾ, ਤਕਰੀਬਨ ਬਾਰਾਂ ਵੱਜ ਹੀ ਚੱਲੇ ਆ, ਪੌਣੇ ਬਾਰਾਂ ਹੋ ਗਏ ਆ ਤੇ ਅਸੀਂ ਵੇਟ ਕਰਨ ਡਏ ਆ ਅਜੇ ਵੀ ਆਪਣੇ ਗੇਟ ਦੀ ਵੀ ਕਿੰਨਾ ਨੰਬਰ ਗੇਟ ਅਨਾਉਂਸ ਕਰਦੇ ਆ। ਤੇ ਇਹ ਸਾਹਮਣੇ ਹੁਣ ਸਾਰਾ ਹੀ ਏਅਰਪੋਰਟ ਦਾ ਉੱਪਰਲਾ ਵਿਊ ਆ ਤੇ ਉਹ ਸਰਦਾਰ ਸਾਹਿਬ ਹੋਣੀ ਆ ਰਹੇ ਆ, ਆ ਰਹੇ ਸਰਦਾਰ ਸਾਹਿਬ ਹੋਣੀ, ਇਹ ਆ ਰਹੇ ਆ। ਇਹ ਮੇਰੇ ਨਾਲ ਜਾ ਰਿਹਾ ਮੇਰਾ ਭਰਾ, ਅਸੀਂ ਦੋਵੇਂ ਜਾ ਰਹੇ ਆ ਦੁਬਈ ਘੁੰਮਣ ਵਾਸਤੇ। ਹਾਂਜੀ ਕੋਚ ਸਾਹਿਬ ਆ ਗਏ ਜੀ?
ਆ ਗਏ ਜੀ, ਆ ਗਏ।
ਕਿੱਧਰ ਆ? ਇੱਧਰ
ਫਲਾਈਟ ਹਜੇ ਲੱਗਣ ਡੇ, ਗੇਟ ਲੱਗਣ ਡਿਆ ਸੀ।
ਉਹੀ ਮੈਂ ਗੇਟ ਨੰਬਰ ਨਹੀਂ ਅਨਾਉਂਸ ਕੀਤਾ ਨਾ, ਗੇਟ ਅਨਾਉਂਸ ਕਰਨਾ।
ਇੱਕ ਆ ਆ ਜਿੱਥੇ ਐਰੋ ਹੈ ਨਾ, ਇੱਥੇ ਨਾਲ ਵੀ ਬਾਥਰੂਮ ਹੈਗੇ ਇੱਕ ਉਹ ਅੱਗੇ ਜਾ ਕੇ।
ਹਾਂ, ਅੱਛਾ ਅੱਛਾ, ਚੱਲ ਵੇਖਦਾ ਜਾ ਕੇ ਮੈਂ।
ਨਹੀਂ, ਗੇਟ ਉਸੇ ਤੇ ਲੱਗੀ ਛੇ ਤੇ।
ਹੈ ਲੈ ਆਪਾਂ ਬਹਿ ਗਏ ਫਲਾਈਟ 'ਚ ਤੇ ਫਲਾਈਟ ਸਾਡੀ ਹੁਣ ਉੱਡਣ ਵਾਲੀ ਆ, ਅਨਾਉਂਸਮੈਂਟ ਹੋ ਗਈ ਸ਼ੁਰੂ ਤੇ ਤਿਆਰੀ ਆ ਬਈ ਆਪਣੀ, ਹੁਣ ਪਹੁੰਚਦੇ ਆ, ਮਿਲਦੇ ਫਿਰ ਤੁਹਾਨੂੰ ਹੁਣ ਨਵੇਂ ਦੇਸ਼ ਦੇ ਵਿੱਚ
ਹੁਣ ਜਾ ਕੇ ਆਪਾਂ ਮਿਲਦੇ ਆਂ ਦੁਬਈ ਰਿੰਕੇ ਯਾਰ ਨੂੰ।
ਦੁਬਈ। ਹਾਂ, ਉਹ ਵੀ ਵਿਚਾਰਾ ਸਵੇਰ ਦਾ ਉਡੀਕਣ ਡਿਆ ਤਾਂ ਕਿੰਨੇ ਫੋਨ ਆ ਗਏ ਉਹਦੇ ਫਲਾਈਟ ਲੇਟ ਹੋਣ ਕਰਕੇ ਨਾ।
ਉਹ ਵੀ ਡੀਕਣ ਡਿਆ ਸਵੇਰ ਦਾ, ਉਹ ਵੀ ਕੰਮ ਛੱਡ ਕੇ ਬੈਠਾ ਵਾ।
ਹਾਂ ਹਾਂ ਹਾਂ, ਮੌਸਮ ਅਜੇ ਵੀ ਬਾਹਰ ਜਿਹੜਾ ਇੰਨਾ ਜ਼ਿਆਦਾ ਕਲੀਅਰ ਨਹੀਂ ਹੋਇਆ, ਅਜੇ ਵੀ ਧੁੰਦ ਹੈਗੀ ਆ, ਪਰ ਹੁਣ ਫਲਾਈਟ ਇਹ ਤੁਰ ਪਈ ਆ, ਬਸ ਇੰਨਾ ਲੱਗੀ ਆ ਫਲਾਈ ਕਰਨ।
ਨਹੀਂ ਆਇਆ।
ਟੇਕ ਆਫ ਤੋਂ ਬਾਅਦ ਫਿਰ ਕਰਾਂਗੇ ਦੁਬਈ ਜਾ ਕੇ ਲੈਂਡ। ਤੇ ਆ ਰਹੀ ਫਲਾਈਟ ਸਾਰੀ ਫੁੱਲ ਹੀ ਆ, ਐ ਫੁੱਲ ਬਟਾ ਫੁੱਲ। ਛੱਡਤੇ ਚ ਕਰੇ ਮਗਰ ਸਿੰਘਾਂ ਨੇ। ਲੋ ਵੀ ਸੱਜਣੋ, ਕਰ ਗਈ ਜੇ ਟੇਕ ਆਫ ਫਲਾਈਟ
ਹਾਲੂ ਨੂੰ ਬਾਏ ਕਰ ਜੀਏ ਇੱਥੇ ਹੋਣਾ।
ਆ ਸ਼ਿਵਾਜ।
ਹਾਂ।
ਤੇ ਇਹ ਕੁਝ ਆ ਬਾਹਰ ਦਾ ਦ੍ਰਿਸ਼ ਦੁਬਈ ਦਾ। ਬਿਲਡਿੰਗਾਂ ਸ਼ੁਰੂ ਹੋ ਗਈਆਂ ਤੇ ਅਸੀਂ ਲੱਗੇ ਹੁਣ ਲੈਂਡ ਕਰਨ। ਤੇ ਫਲਾਈਟ ਸਾਡੀ ਥੋੜ੍ਹੀ ਥੋੜ੍ਹੀ ਜਿਹੜੀ ਆ ਹੁਣ ਉੱਪਰ ਤੋਂ ਨੀਚੇ ਵੱਲ ਨੂੰ ਆਉਣੀ ਸ਼ੁਰੂ ਹੋ ਗਈ ਆ। ਤੇ ਇਹ ਕੁਝ ਬਾਹਰ ਦਾ ਵਿਊ ਇਦਾਂ ਦਾ ਆ, ਜਿੱਥੇ ਵੇਖ ਸਕਦੇ ਜੇ ਚੌੜੀਆਂ ਚੌੜੀਆਂ ਸੜਕਾਂ ਨਾਲ ਸਮੁੰਦਰ ਦੇ ਨਾਲ ਉਹ ਪਿੱਛੇ ਦੂਰ ਤੱਕ ਚੈੱਕ ਕਰੋ ਬਿਲਡਿੰਗਾਂ। ਦੁਬਈ ਜਿਹੜਾ ਆ ਉਹ ਜਾਣਿਆ ਜਾਂਦਾ ਆਪਣੀਆਂ ਉੱਚੀਆਂ ਉੱਚੀਆਂ ਬਿਲਡਿੰਗਾਂ ਦੇ ਨਾਲ ਤੇ ਲਗਜ਼ਰੀ ਲਾਈਫ ਦੇ ਨਾਲ। ਤਿੰਨ ਚਾਰ ਦਿਨ ਤੁਹਾਨੂੰ ਅਸੀਂ ਦਿਖਾਵਾਂਗੇ ਸਾਰਾ ਕੁਛ, ਜਿੱਥੇ ਪਹੁੰਚਾਂਗੇ ਦੁਬਈ ਸ਼ਹਿਰ ਦੇ ਵਿੱਚ, ਜਿੱਥੇ ਘੁੰਮਾਂਗੇ ਦੁਬਈ ਨੂੰ ਤੇ ਨਾਲ ਤੁਹਾਨੂੰ ਦਿਖਾਵਾਂਗੇ ਸੋਹਣੀਆਂ ਸੋਹਣੀਆਂ ਉੱਚੀਆਂ ਉੱਚੀਆਂ ਇਮਾਰਤਾਂ। ਤੇ ਨਾਲ ਮਿਲਾਂਗੇ ਆਪਣੇ ਭਰਾਵਾਂ ਨੂੰ ਜਿਹੜੇ ਆਪਣੇ ਪਿੰਡ ਤੋਂ ਬਹੁਤ ਸਾਰੇ ਜਿਹੜੇ ਇੱਥੇ ਕੰਮ ਕਰਨ ਡਏ ਆ, ਉਹਨਾਂ ਵੀਰਾਂ ਨੂੰ, ਤੇ ਨਾਲੇ ਰਿੰਕੇ ਵੀਰ ਨੂੰ ਮਿਲਾਂਗੇ। ਤੇ ਲਓ ਕਰੋ ਚੈੱਕ, ਇਹ ਆ ਦੁਬਈ ਦੇ ਸ਼ਹਿਰ ਦੀਆਂ ਬਿਲਡਿੰਗਾਂ, ਜਿਹੜਾ ਸ਼ਹਿਰ ਆ ਓਲਡ ਦੁਬਈ, ਦੇਰਾ ਦੁਬਈ ਵਾਲੀ ਸਾਈਡ। ਇੱਧਰੋਂ ਦੀ ਫਲਾਈਟ ਸਾਡੀ ਜਿਹੜੀ ਆ ਉਹ ਲੈਂਡ ਕਰਨ ਲੱਗੀ ਏਅਰਪੋਰਟ ਦੇ ਉੱਤੇ, ਤੇ ਉਹ ਪਿੱਛੇ ਜਿਹੜੀ ਆ ਉਹ ਸਾਰੀ ਹੈਗੀ ਆ ਮਾਡਰਨ ਦੁਬਈ, ਨਵੀਂ ਦੁਬਈ। ਤੇ ਇਹ ਆਪਾਂ ਹੁਣ ਪਹੁੰਚਣ ਲੱਗੇ ਆ ਰਨਵੇ ਦੇ ਕੋਲ ਤੇ ਫਲਾਈਟ ਸਾਡੀ ਲੈਂਡ ਹੋਣੀ ਵਾਲੀ ਆ। ਆਹ ਹਾ ਹਾ ਆ ਗਿਆ ਏਅਰਪੋਰਟ ਤੇ ਆਹ ਥੱਲੇ ਆ ਗਿਆ ਇਮੀਰੇਟ ਰੋਡ। ਆਹ ਕਰ ਚੱਲੀ ਫਲਾਈਟ ਲੈਂਡ ਸਾਡੀ। ਇਹ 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 ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ ਰਨਵੇ ਤੇ। ਉਹ ਪਹੁੰਚ ਗਏ, ਕਰ ਗਈ ਲੈਂਡ, ਸ਼ੁਕਰ ਹੈ ਬਾਬਾ ਜੀ ਦਾ। ਤੇ ਪਹੁੰਚ ਸੋਨੂੰ ਕਰਕੇ ਲੈਂਡ ਆਪਾਂ ਦੁਬਈ ਪਹੁੰਚ ਗਏ। ਹੁਣ ਫਲਾਈਟ ਬਹੁਤ ਲੇਟ ਹੋਈ ਆਪਣੀ ਅੱਜ। ਹੈਂ, ਕਿੰਨੇ ਘੰਟੇ ਲੇਟ ਹੋ ਗਈ?
ਆ ਪੰਜ ਘੰਟੇ ਲੇਟ।
ਪੰਜ ਘੰਟੇ ਲੇਟ ਹੋਈ ਫਲਾਈਟ। ਹੁਣ ਫਾਈਨਲੀ ਆਪਾਂ ਪਹੁੰਚ ਗਏ ਹਾਂ ਦੁਬਈ ਇੰਟਰਨੈਸ਼ਨਲ ਏਅਰਪੋਰਟ ਤੇ। ਇਹ ਤੁਹਾਨੂੰ ਦਿਖਾਉਂਦੇ ਆ ਏਅਰਪੋਰਟ ਕਿਵੇਂ ਦਾ ਹੈ। ਕਲੈਕਟ ਕਰਦੇ ਆ ਬੈਗ ਜਾ ਕੇ। ਉਹਨੂੰ ਰਿੰਕੇ ਨੂੰ ਕਰਤਾ ਫੋਨ, ਹੁਣ ਰਿੰਕਾ ਅੱਗੋਂ ਸਾਨੂੰ ਆਊਗਾ ਲੈਣ। ਤੇ ਆ ਆ ਕੁਛ ਇਦਾਂ ਦਾ ਦੁਬਈ ਇੰਟਰਨੈਸ਼ਨਲ ਏਅਰਪੋਰਟ। ਵੀ ਬੈਗ ਆਪਾਂ ਲੈ ਲਿਆ, ਉਹ ਸਾਹਮਣੇ ਐਗਜ਼ਿਟ ਚੱਲ। ਬੈਗ ਸਾਡੇ ਸਭ ਤੋਂ ਪਹਿਲਾਂ ਆ ਜਾਣੇ ਸੀ ਪ੍ਰਾਇਓਰਟੀ ਬੇਸ ਦੇ ਉੱਤੇ। ਤੇ ਸਾਨੂੰ ਇਮੀਗ੍ਰੇਸ਼ਨ ਨੇ ਬੜਾ ਟਾਈਮ ਲਾਤਾ, ਜਿਉਂ ਘੁਮਾਇਆ ਜਿਉਂ ਘੁਮਾਇਆ। ਤੇ ਇਹ ਕੁਛ ਇਦਾਂ ਦਾ ਇੰਟਰਨੈਸ਼ਨਲ ਏਅਰਪੋਰਟ। ਇਹ ਹੈਗਾ ਦੁਬਈ ਇੰਟਰਨੈਸ਼ਨਲ ਏਅਰਪੋਰਟ ਤੇ ਆ ਹੈਗਾ ਇਹਦਾ ਡਿਊਟੀ ਫ੍ਰੀ ਏਰੀਆ ਤੇ ਆ ਇੱਧਰ ਐਗਜ਼ਿਟ ਤੇ ਆਓ ਇੱਧਰ ਸਾਹਮਣੇ ਇਮੀਗ੍ਰੇਸ਼ਨ ਕਾਊਂਟਰ। ਇਹ ਬੈਲਟਾਂ ਇੱਧਰ ਜਿੱਥੇ ਸਾਰਾ ਸਮਾਨ ਆਉਂਦਾ ਆ। ਸਾਡਾ ਆਇਆ ਚਾਰ ਨੰਬਰ ਬੈਲਟ ਦੇ ਉੱਤੇ। ਇਹ ਹੁਣ ਅਸੀਂ ਬਾਹਰ ਵੇਟ ਕਰਨ ਡਿਆ ਮੁੰਡਾ ਸਾਡੀ, ਅਸੀਂ ਉਹਨੂੰ ਦੱਸਣ ਡਿਆ ਲੋਕੇਸ਼ਨ ਕਿੱਥੇ ਆ।
ਬਈ ਏਅਰਪੋਰਟ ਤੇ ਪਹੁੰਚ ਗਏ ਹੁਣ ਆਪਾਂ ਤੇ ਵੇਟ ਕਰਨ ਦੇ ਰਿੰਕੇ ਵੀਰ ਦੀ। ਉਹ ਟ੍ਰੈਫਿਕ 'ਚ ਫਸ ਗਿਆ, ਮੀਂਹ ਪੈ ਗਿਆ, ਮੀਂਹ ਪੈਣ ਕਰਕੇ ਰਸ਼ ਹੋ ਗਿਆ ਬਾਹਰ ਜ਼ਿਆਦਾ। ਕੱਲ ਵੀ ਮੀਂਹ ਦੱਸਣ ਡਿਆ।
ਲਾਸਟ ਵਨ ਆਵਰ ਤੋਂ ਵੇਟ ਕਰਨੇ ਆ, ਚਲੋ ਆ ਜਾਊਗਾ, ਕੋਈ ਗੱਲ ਨਹੀਂ ਹੁੰਦਾ।
ਆ ਜਾਂਦਾ ਆ ਜਾਂਦਾ, ਕੋਈ ਗੱਲ ਨਹੀਂ। ਅੱਜ ਸਾਡਾ ਦਿਨ ਦਿਨ ਹੀ ਸਾਡਾ ਦਿਨ ਹੀ ਸਾਡਾ ਇਦਾਂ ਦਾ ਹੈ ਅੱਜ।
ਅੱਜ ਦਿਨ ਮਾੜਾ ਸਾਡਾ।
ਅੱਜ ਅਸੀਂ ਰਹੇ ਥੋੜਾ ਜਿਹਾ, ਕੀ ਕਹਿੰਦੇ ਹੁੰਦੇ, ਪਿੱਛੇ ਪਿੱਛੇ ਹੀ ਅੱਜ ਰਹੇ ਆਪਾਂ। ਤੇ ਆਪਾਂ ਬਿਲਕੁਲ ਐਗਜ਼ਿਟ ਦੇ ਬਾਹਰ ਹੀ ਖੜੇ ਆ ਇਸ ਟਾਈਮ ਦੇ ਉੱਤੇ। ਹੁਣ ਆਉਂਦਾ ਵੇ, ਇਹਦੀ ਵੇਟ ਕਰਨ ਡਏ ਆ। ਪੂਰੀ ਭੀੜ, ਏਅਰਪੋਰਟ ਤੇ ਭਰਿਆ ਪਿਆ ਏਅਰਪੋਰਟ ਚਾਰ ਚੁਫੇਰੇ। ਬਹੁਤ ਬਿਜੀ ਰਹਿੰਦਾ ਏਅਰਪੋਰਟ, ਬਹੁਤ ਬਿਜੀ, ਚੌਵੀ ਘੰਟੇ busy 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 busy. Airport ਪਹੁੰਚਣ ਤੋਂ ਬਾਅਦ ਹੁਣ ਅਸੀਂ ਇੱਥੇ ਟੈਕਸੀ ਬੁੱਕ ਕਰ ਲਈ ਆ ਤੇ ਰਿੰਕਾ ਸਾਡੀ ਰਸਤੇ 'ਚ ਵੇਟ ਕਰਨ ਡਿਆ। ਉਹ ਫਸ ਗਿਆ ਜਾਮ ਦੇ ਵਿੱਚ। ਅਸਲ ਦੇ ਵਿੱਚ ਬਾਰਿਸ਼ ਕਰਕੇ ਨਾ ਰਸ਼ ਤੇ ਜਾਮ ਬੜਾ ਹੋ ਗਿਆ ਸੀ ਤੇ ਸਾਨੂੰ ਟੈਕਸੀ ਲੈਂਦੇ ਲੈਂਦੇ ਹੀ ਘੰਟਾ ਲੱਗ ਗਿਆ ਏਅਰਪੋਰਟ ਤੋਂ ਬਾਹਰ ਨਿਕਲਦੇ। ਇਹ ਆ ਦੁਬਈ ਦੀਆਂ ਸੜਕਾਂ ਸੋਹਣੀਆਂ ਹੀ ਆ, ਚੈੱਕ ਕਰ ਸਕਦੇ ਹੋ ਤੁਸੀਂ ਬਾਹਰ ਦੇ ਵਿਊ ਤੇ ਬਾਹਰ ਦੀਆਂ ਲੋਕੇਸ਼ਨਾਂ। ਵੀਰ ਪਹੁੰਚ ਗਿਆ ਸਾਡੇ ਕੋਲ। ਰਿੰਕੇ ਵੀਰ, thank you ਤੇਰਾ, ਤੂੰ ਸਾਨੂੰ ਰਿਸੀਵ ਕਰਨ ਵਾਸਤੇ ਆਇਆ, ਪਰ ਤੂੰ ਥੋੜਾ ਲੇਟ ਹੋ ਗਿਆ, ਰਸ਼ 'ਚ ਫਸ ਗਿਆ। ਹੋਰ ਕਾਇਮ ਹੈ?
ਵਾਹ, ਵਧੀਆ ਵਧੀਆ ਵੀਰੇ, ਚੜ੍ਹਦੀ ਕਲਾ।
ਸਿਹਤਾਂ ਠੀਕ ਹੈ? ਚਲੋ ਵਧੀਆ ਵਧੀਆ। ਲਿਆਓ ਬੈਗ ਫੜਾਓ। ਇਹ ਹੁਣ ਪਹੁੰਚੇ ਅਸੀਂ ਦੁਬਈ ਦੇ ਇੰਡਸਟਰੀਅਲ ਏਰੀਏ 'ਚ। ਇੱਧਰ ਸਾਰਾ ਜੱਬਲ ਅਲੀ ਦਾ ਏਰੀਆ ਤੇ ਇੰਡਸਟਰੀਅਲ ਏਰੀਆ। ਰਿੰਕੇ ਵੀਰ ਦੇ ਨਾਲ ਆਏ ਹੁਣ ਰੋਟੀ ਖਾਣ। ਤੂੰ ਵੀ ਖਾਣ? ਤੇ ਇਹ ਹੁਣ ਪਹੁੰਚੇ ਆਪਾਂ ਰਿੰਕੇ ਦੇ ਨਾਲ ਇੱਥੇ ਖਾਣਾ ਖਾਣ ਵਾਸਤੇ, ਰੋਟੀ ਖਾਣ ਲਈ। ਸ਼ਾਮ ਦਾ ਹੋ ਗਿਆ ਟਾਈਮ ਤੇ ਅੱਜ ਸਾਡੀ ਉਹ ਖੱਜਲ ਖਰਾਬੀ ਹੋਈ, ਸੋਨੂੰ ਕੀ ਦੱਸੀਏ ਆਪਾਂ ਨੂੰ ਦੁਬਈ ਜਿਹੜੀ। ਪਹਿਲਾਂ ਸਵੇਰੇ ਫਲਾਈਟ ਡਿਲੇ ਹੋ ਗਈ, ਫਿਰ ਉਸ ਤੋਂ ਬਾਅਦ ਇੱਥੇ ਦੁਬਈ ਆਏ, ਇਮੀਗ੍ਰੇਸ਼ਨ ਤੇ ਆਣ ਕੇ ਫੇਰ ਬੜਾ ਪੰਗਾ ਪਿਆ ਰਿਹਾ। ਚਲੋ, ਤੇ ਇਹ ਅੱਜ ਅਸੀਂ ਜਿਹੜੇ ਹੈਗੇ ਆ, ਇੱਧਰ ਹੈਗੇ ਆਪਾਂ ਇੰਡਸਟਰੀਅਲ ਏਰੀਆ ਦੇ ਵਿੱਚ ਤੇ ਕੱਲ ਨੂੰ ਜਾਵਾਂਗੇ ਆਪਾਂ ਦੁਬਈ ਉੱਧਰ ਘੁੰਮਣ ਵਾਸਤੇ। ਹੁਣ ਖਾਣਾ ਖਾ ਕੇ ਰਿੰਕੇ ਦੇ ਨਾਲ ਜਾਵਾਂਗੇ ਜੀ ਗਰਾਜ 'ਚ। ਉੱਥੇ ਆਪਣੇ ਪਿੰਡ ਦੇ ਬਹੁਤ ਸਾਰੇ ਸੱਜਣ ਮੁੰਡੇ ਜਿਹੜੇ ਬੈਠੇ ਆ, ਬਹੁਤ ਆਪਣੀ ਵੇਟ ਕਰਨ ਡਏ ਆ, ਉਹਨਾਂ ਨੂੰ ਮਿਲਦੇ ਜਾ ਕੇ ਸਾਰੇ।
ਤੇ ਇਹ ਫਾਈਨਲੀ ਹੁਣ ਅਸੀਂ ਪਹੁੰਚ ਗਏ ਰੂਮ 'ਚ, ਰਾਤੀ ਪਹੁੰਚੇ ਲੇਟ। ਤੇ ਇਹ ਵੀਡੀਓ ਇੱਥੇ ਕਰਦੇ ਹਾਂ ਸਮਾਪਤੀ। ਕੱਲ ਤੋਂ ਫੇਰ ਸ਼ੁਰੂ ਕਰਦੇ ਹਾਂ ਨਵੀਆਂ ਵੀਡੀਓ ਤੇ ਨਵੀਆਂ ਨਵੀਆਂ ਲੋਕੇਸ਼ਨਾਂ ਤੇ ਸੋਹਣੇ ਸੋਹਣੇ ਸ਼ਹਿਰਾਂ ਦੀਆਂ ਸੈਰਾਂ। ਇੱਥੇ ਤੁਹਾਨੂੰ ਬੁਲਾਉਂਦੇ ਹਾਂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।